ਕੋਈ ਨਹੀਂ ਹੋ ਗਿਆ ਮੇਰੇ ਫਰਮ ਵਾਲਾ ਕੀ ਰਾਇਆ ਮੇਰਾ ਨਾਮ ਜੀ ਗਵਿੰਦਰ ਸਿੰਘ ਆ ਮੈਂ ਜੰਡਿਆਲਾ ਦਾ ਵਾਸੀ ਜੰਡਿਆਲਾ ਵਾ ਮੈਂ ਹਾਂਜੀ ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ ਇਧਰੋਂ ਆ ਰਿਹਾ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ ਰੋਂਗ ਸਾਈਡ ਆ ਗਿਆ ਵਾ ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਹ ਅਮਰੇ ਸਾਰਾਂ ਦੀ ਸਾਈਡ ਤੋਂ ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਾ ਕੇ ਤੇ ਕਾਰ ਜਿਹੜੀ ਔਰ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਬੰਦੇ ਸੀਗੇ ਕਸਾ ਯਾਰ ਕਿ ਦੋ ਮਰਦੇ ਵੇਜਦੇ ਦੋ ਬੰਦੇ ਹੈਗੇ ਉਹਦੇ ਇੱਕ ਇੱਕ ਕਹਿ ਰਹੇ ਨੇ ਕਿ ਦੋ ਬੰਦੇ ਸੀ ਕੋਈ ਕਨਫਰਮ ਨਹੀਂ ਹੈਗਾ ਕੋਈ ਵੇਜੇ ਅਜੇ ਗੱਡੀ ਥੱਲੇ ਉਤਰੇ ਕਿ ਫਿਰ ਪਤਾ ਲਗਾ ਕਿੰਨੇ ਜਾਣੇ ਆ ਅਜੇ ਕੋਈ ਕਨਫਰਮ ਨਹੀਂਗਾ ਪੱਕਾ ਉਹ ਵੀ ਆਪਣੇ ਅੱਕੀ ਵਗੇ ਪੈਰ ਪਟਾਵਾ ਫਿਰ ਆਗੇ ਉਹ ਟ੍ਰੈਕ ਤੇ ਉਹ ਟਾਇਰ ਪੈਰ ਹੀ ਫਟਿਆ ਬਾਜੀ ਪਟਾਕੇ ਦੀ ਆਵਾਜ਼ ਆਈ ਟਾਇਰ ਹੀ ਫਟਿਆ ਜੀ ਪੈਰ ਗਰਮ ਕਰਕੇ ਟਾਇਰ ਫਟਿਆ ਬਾਦੇ ਪੂਰੇ ਕਰਕੇ ਹਾ ਹਾ ਹਸਾ ਜਿਹੜਾ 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 ਐਕਸ਼ਨ ਹੈ ਕੀ ਕਹਿਣਾ ਚਾਹੁੰਦਾ ਇਸ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ ਜੰਡੇ ਵਾਲੇ ਦੀ ਗੱਡੀ ਆ ਇਹ ਕੰਦਲ ਪੈਟਰੋਲ ਪੰਪ ਵਾਲਿਆਂ ਦੀ ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ ਉਹਦੇ ਕਰਕੇ ਗੱਡੀ ਜਿਹੜੀ ਹੈ ਡਵਾਈਡਰ ਨੂੰ ਕ੍ਰੋਸ ਕਰਕੇ ਤੇ ਰੋਂਗ ਸਾਈਡ ਆ ਗਈ ਅੱਗੇ ਉਹ ਬਰੀਜਾ ਗੱਡੀ ਆ ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ ਵੀ ਬਰੀਜਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ ਵਿੱਚ ਕੁ ਦੋ ਸਵਾਰੀਆਂ ਵਿੱਚ ਹਾਂਜੀ ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮਗਾ ਲਈ ਆ ਉਦੋਂ ਨਾ ਕੱਢ ਕੇ ਤੇਲ ਨਾ ਭਰਿਆ ਹਾਂਜੀ ਹਾਂਜੀ ਤੇਲ ਨਾ ਭਰਿਆ ਨਹੀਂ ਨਹੀਂ ਉਹ ਗੱਡੀ ਤੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਉਹ ਨਹੀਂ ਲੱਗਦਾ ਬੱਚਾ ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ ਇਸ ਦੇ ਨਾਲ ਜਹਾਇਦੇ ਐਕਸ਼ਨ ਰਹਿ ਕੀ ਕਰਨਾ ਚਾਹੀਦਾ ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ ਜੰਡੇ ਵਾਲੇ ਦੀ ਗੱਡੀ ਆ ਇਹ ਹੰਦਲ ਪੈਟਰੋਲ ਪੰਪ ਵਾਲਿਆਂ ਦੀ ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ ਉਹਦੇ ਕਰਕੇ ਗੱਡੀ ਜਿਹੜੀ ਹੈ ਡਵਾਈਡਰ ਨੂੰ ਕ੍ਰੋਸ ਕਰਕੇ ਤੇ ਰੋਂਗ ਸਾਈਡ ਆ ਗਈ ਅੱਗੇ ਉਹ ਬਰੀਜਾ ਗੱਡੀ ਆ ਉਹਦੇ ਵਿੱਚ ਆ ਕੇ ਵੱਜੀ ਹੈ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ ਵੀ ਬਰੀਜਾ ਗੱਡੀ ਆ ਕਹਿੰਦੇ ਦਿੱਲੀ ਦਾ ਨੰਬਰ ਸੀ ਵਿੱਚ ਕੁੱਝ ਦੋ ਸਵਾਰੀਆਂ ਵਿੱਚ ਹਾਂਜੀ ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮਗਾਈ ਲਈ ਆ ਉਹਦੇ ਨਾਲ ਕੱਢ ਕੇ ਹਾਂਜੀ ਹਾਂਜੀ ਤੇਲ ਨਾ ਭਰਿਆ ਨੇ ਨੀ ਉਹ ਗੱਡੀ ਤੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਉਹ ਨਹੀਂ ਲੱਗਦਾ ਬੱਚਾ ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ ਮੇਰਾ ਨਾਂ ਜੀ ਗਵਿੰਦਰ ਸਿੰਘ ਆ ਮੈਂ ਜੰਡਿਆਲਾ ਦਾ ਵਾਸੀ ਜੰਡਿਆਲਾ ਵਾਂ ਮੈਂ ਹਾਂਜੀ ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ ਇਧਰੋਂ ਆ ਰਿਹਾ ਜਲੰਧਰ ਦੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ ਰਾਉਂਗ ਸਾਈਡ ਆ ਗਿਆ ਵਾ ਰੌਂਗ ਸਾਈਡ ਆ ਕੇ ਤੇ ਕਾਰ ਆ ਰਹੀ ਹੈ ਅਮਰੇ ਸਾਰਾਂ ਦੀ ਸਾਈਡ ਤੋਂ ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਾ ਕੇ ਕਾਰ ਜਿਹੜੀ ਔਰ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਬੰਦੇ ਸੀਗੇ ਉਹ ਅਸਲ ਯਾਰ ਕਿ ਦੋ ਬੰਦੇ ਵੇਜਦੇ ਦੋ ਬੰਦੇ ਹੈਗੇ ਸੀ ਉਹਦੇ ਵਿੱਚ ਦੋ ਕਹਿ ਰਹੇ ਨੇ ਕਿ ਦੋ ਬੰਦੇ ਸੀਗੇ ਕੋਈ ਕੰਫਰਮ ਨਹੀਂ ਹੈਗਾ ਕੋਈ ਵੇਜੇ ਅਜੇ ਗੱਡੀ ਥੱਲੇ ਉਤਰੇ ਕਿ ਫਿਰ ਪਤਾ ਲੱਗਾ ਕਿੰਨੇ ਜਾਣੇ ਆ ਅਜੇ ਕੋਈ ਕੰਫਰਮ ਨਹੀਂਗਾ ਪੱਕਾ ਉਹਦੀ ਆਪਣੇ ਅੱ끼 ਵਗੇ ਟਾਇਰ ਫਟਾ ਵਾ ਫਿਰ ਹੀ ਆਗੇ ਉਹ ਟਰੈਕ ਦੇ ਉਹ ਟਾਇਰ ਟਾਇਰ ਹੀ ਫਟਿਆ ਵਾ ਜੀ ਪਟਾਕੇ ਦੀ ਆਵਾਜ਼ ਆਈ ਤੇ ਟਾਇਰ ਹੀ ਫਟਿਆ ਜੀ